ਵੀ ਇੱਥੇ ਪ੍ਰਿੰਟਿੰਗ ਪ੍ਰੈਸ ਲੱਗੀ ਸੀ। ਗੱਲ ਹੈਗੀ ਆ ਉੱਨੀ ਸੌ ਅਠੱਤੀ ਦੀ। ਉੱਨੀ ਸੌ ਅਠੱਤੀ ਦੇ ਵਿੱਚ ਗੁਰਬਖਸ਼ ਸਿੰਘ Preetlari ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ। ਕਿਹਾ ਜਾਂਦਾ ਵੀ ਇੱਕ ਸੌ ਪਝੱਤਰ ਏਕੜ ਦੇ ਵਿੱਚ ਪ੍ਰੀਤ ਨਗਰ ਵਸਾਉਣ ਦਾ ਸੁਪਨਾ ਲਿਆ ਸੀਗਾ, ਜਿਹਨੂੰ ਸਾਹਿਤਕਾਰਾਂ ਦਾ ਮੱਕਾ ਵੀ ਕਿਹਾ ਜਾਂਦਾ। ਵੀ ਤਕਰੀਬਨ ਮਈ ਉੱਨੀ ਸੌ ਬਿਆਲੀ ਦੇ ਵਿੱਚ ਜਵਾਹਰ ਲਾਲ ਨਹਿਰੂ ਵੀ ਇੱਥੇ ਆ ਕੇ ਗਿਆ ਸੀ, ਉਹਨੇ ਵੀ ਸਿਫਤ ਕੀਤੀ ਸੀ ਵੀ ਇਹ ਜਿਹਾ ਕੰਮ ਤਾਂ ਤੁਸੀਂ ਬਹੁਤ ਸਿਰੇ ਵਾਲਾ ਕੰਮ ਕਰ। ਇਹ ਭਾਰਤ ਆਜ਼ਾਦ ਨਾ ਹੁੰਦਾ ਤਾਂ ਜਿਹੜੀ ਬੰਬੇ ਦੇ ਵਿੱਚ ਬੰਬੇ ਦੇ ਬੰਬਈ ਦੇ ਵਿੱਚ ਫਿਲਮ ਇੰਡਸਟਰੀ ਆ, ਉਹ ਲਾਹੌਰ ਦੇ ਵਿੱਚ ਹੋਣੀ ਸੀ, ਤੇ ਲਾਹੌਰ ਇੱਥੋਂ ਨੇੜੇ ਹੀ ਆ, ਕੋਈ ਦੂਰ ਨਹੀਂ ਪੈਂਦਾ। ਸਭ ਤੋਂ ਪਹਿਲਾਂ ਕੋਠੀਆਂ ਬਣਾਉਣ ਦੇ ਵਿੱਚ ਗੁਰਬਖਸ਼ ਸਿੰਘ Preetlari, ਨਾਨਕ ਸਿੰਘ, ਬਲਰਾਜ ਸਾਹਨੀ, ਇਹਨਾਂ ਦਾ ਨਾਂ ਸ਼ਾਮਲ ਹੋਇਆ ਹੈਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਉਸ ਇਤਿਹਾਸਕ ਧਰਤੀ ਦੇ ਉੱਤੇ ਆ ਗਿਆ ਵਾਂ ਜਿੱਥੇ ਕਿ Preetlari ਦੀ ਨਿਉ ਰੱਖੀ ਗਈ ਸੀ ਜਾਂ ਪ੍ਰੀਤ ਨਗਰ ਦੀ ਨਿਉ ਰੱਖੀ ਗਈ ਸੀ। ਮੈਂ ਇਸ ਵਕਤ ਲੋਪੋਕੇ ਪਿੰਡ ਦੇ ਵਿੱਚ ਹਾਂ ਜਿੱਥੇ ਪ੍ਰੀਤ ਨਗਰ ਬਣਿਆ ਸੀ। ਪ੍ਰੀਤ ਨਗਰ ਤੋਂ ਭਾਵ ਗੁਰਬਖਸ਼ ਸਿੰਘ Preetlari ਸਾਰਿਆਂ ਦੇ ਦਿਮਾਗ 'ਚ ਆ ਗਿਆ ਹੋਊਗਾ। ਜੇ ਗੁਰਬਖਸ਼ ਸਿੰਘ Preetlari ਦਿਮਾਗ 'ਚ ਨਹੀਂ ਆਇਆ ਤਾਂ ਨਾਨਕ ਸਿੰਘ ਆ ਗਿਆ ਹੋਊਗਾ। ਜੇ ਨਾਨਕ ਸਿੰਘ ਵੀ ਨਾ ਚੇਤੇ ਆਵੇ ਤਾਂ ਫਿਰ ਬਲਵੰਤ ਗਾਰਗੀ ਚੇਤੇ ਆ ਗਿਆ ਹੋਊ, ਬਲਰਾਜ ਸਾਹਨੀ, ਅੰਮ੍ਰਿਤਾ ਪ੍ਰੀਤਮ। ਮੈਂ ਕਹਿੰਦਾ ਵੀ ਪੰਜਾਬ ਦੇ ਚੋਟੀ ਦੇ ਸਾਹਿਤਕਾਰਾਂ ਨਾਲ ਜੁੜਿਆ ਹੋਇਆ ਸਥਾਨ ਆ ਜਿੱਥੇ ਅੱਜ ਮੈਂ ਲੈ ਕੇ ਆਇਆ। ਪ੍ਰੀਤ ਨਗਰ ਦੀ ਬੁਨਿਆਦ ਇੱਥੋਂ ਰੱਖੀ ਗਈ ਸੀ, ਜਿੱਥੇ ਕਿ ਗੁਰਬਖਸ਼ ਸਿੰਘ Preetlari ਦਾ ਸੁਪਨਾ ਸੀ ਕਿ ਦੁਨੀਆ ਭਰ ਦੇ ਕਹਿ ਲਓ ਜਾਂ ਭਾਰਤ ਦੇ ਚੋਟੀ ਦੇ ਬਿਨਾਂ ਕਿਸੇ ਜਾਤ ਪਾਤ ਨਫ਼ਰਤ ਤੋਂ ਇੱਕ ਸਾਂਝੇ ਥਾਂ ਦੇ ਉੱਤੇ ਰਹਿਣ, ਜਿੱਥੇ ਪ੍ਰੀਤ ਦੀ ਮੁਹੱਬਤ ਦੀ ਗੱਲ ਹੋਵੇ, ਸਾਂਝੀ ਗੱਲ ਹੋ ਬਾਤ ਹੋਵੇ, ਤਾਂ ਉਹਦੀ ਨਿਉ ਇੱਥੋਂ ਧਰੀ ਗਈ ਸੀ। ਇੱਥੇ ਪ੍ਰਿੰਟਿੰਗ ਪ੍ਰੈਸ ਵੀ ਹੁੰਦੀ ਸੀ। ਇੱਕ Preetlari ਮੈਗ ਹੁੰਦਾ ਸੀ ਮਹੀਨਾਵਾਰ ਆਪਣਾ ਮੈਗਜ਼ੀਨ, ਉਹ ਵੀ ਇੱਥੋਂ ਛਪਦਾ ਹੁੰਦਾ ਸੀ, ਇਸ ਇਮਾਰਤ ਦੇ ਵਿੱਚੋਂ ਛਪਦਾ ਹੁੰਦਾ ਸੀਗਾ। ਆਹ ਜਿਹੜੀ ਪੁਰਾਣੀ ਇਮਾਰਤ ਆ, ਇਹ ਕਿਹਾ ਜਾਂਦਾ ਵੀ ਜਹਾਂਗੀਰ ਦੀ ਆਰਾਮਗਾਹ ਹੁੰਦੀ ਸੀ। ਆਜੋ ਨਾਲ ਦੀ ਨਾਲ ਆਪਾਂ ਤੁਰਦੇ ਹਾਂ, ਨਾਲ ਦੀ ਨਾਲ ਚੱਲਦੇ ਹਾਂ, ਦੇਖਦੇ ਹਾਂ ਇਹਦੇ ਵਿੱਚ ਜਾ ਕੇ ਵੀ ਇੱਥੇ ਪ੍ਰਿੰਟਿੰਗ ਪ੍ਰੈਸ ਲੱਗੀ ਸੀ। ਗੱਲ ਹੈਗੀ ਆ ਉੱਨੀ ਸੌ ਅਠੱਤੀ ਦੀ। ਉੱਨੀ ਸੌ ਅਠੱਤੀ ਦੇ ਵਿੱਚ ਗੁਰਬਖਸ਼ ਸਿੰਘ Preetlari ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ। ਕਿਹਾ ਜਾਂਦਾ ਵੀ ਇੱਕ ਸੌ ਪਝੱਤਰ ਏਕੜ ਦੇ ਵਿੱਚ ਪ੍ਰੀਤ ਨਗਰ ਵਸਾਉਣ ਦਾ ਸੁਪਨਾ ਲਿਆ ਸੀਗਾ, ਜਿਹਨੂੰ ਸਾਹਿਤਕਾਰਾਂ ਦਾ ਮੱਕਾ ਵੀ ਕਿਹਾ ਜਾਂਦਾ। ਆਹ ਦਿਖਾ ਦਿਆਂ ਤੁਹਾਨੂੰ ਮੈਂ ਪੁਰਾਣੀ ਇਮਾਰਤ ਆ, ਇਹ ਹੈਗੀ ਆ ਤਕਰੀਬਨ ਚਾਰ ਸੌ ਸਾਲ ਦੇ ਨੇੜ ਤੇੜ, ਕਿਉਂਕਿ ਜਹਾਂਗੀਰ ਦੇ ਵੇਲੇ ਦੀ ਆ। ਤੇ ਜਹਾਂਗੀਰ ਕੌਣ ਸੀਗਾ? ਅਕਬਰ ਦਾ ਮੁੰਡਾ। ਤੇ ਅਕਬਰ ਤੋਂ ਬਾਅਦ ਜਹਾਂਗੀਰ, ਜਹਾਂਗੀਰ ਤੋਂ ਬਾਅਦ ਸ਼ਾਹਜਹਾਂ, ਸ਼ਾਹਜਹਾਂ ਤੋਂ ਬਾਅਦ ਔਰੰਗਜ਼ੇਬ, ਇਦਾਂ ਕਰਕੇ ਆ ਲੜੀ ਤੁਰੀ ਸੀ। ਆ ਪ੍ਰੀਤ ਨਗਰ ਸਭ ਤੋਂ ਪਹਿਲਾਂ ਪ੍ਰਿੰਟਿੰਗ ਪ੍ਰੈਸ ਇੱਥੇ ਲੱਗੀ ਸੀ Preetlari ਮੈਗਜ਼ੀਨ ਛਪਣ ਦੇ ਲਈ। ਤੁਸੀਂ ਅਕਸਰ ਕਿਤਾਬਾਂ 'ਚ ਪੜ੍ਹਿਆ ਸੁਣਿਆ ਹੋਊਗਾ ਹਨਾ Preetlari ਜੀ ਬਾਰੇ, ਜਾਂ ਬਲਵੰਤ ਗਾਰਗੀ ਜੀ ਨਾਟਕਕਾਰ ਹੋਏ ਨੇ, ਨਾਨਕ ਸਿੰਘ ਨਾਵਲਕਾਰ ਹੋਏ ਨੇ, ਜਿਨ੍ਹਾਂ ਨੇ ਤਕਰੀਬਨ ਅਠਾਈ ਉਨੱਤੀ ਨਾਵਲ ਲਿਖੇ ਨੇ, ਤੇ ਤਕਰੀਬਨ ਉਹਨਾਂ 'ਚੋਂ ਪਵਿੱਤਰ ਪਾਪੀ, ਨਸੂਰ ਵਰਗੇ, ਤਿੱਕ ਮਿਆਨ, ਦੋ ਤਲਵਾਰਾਂ ਚੋਟੀ ਦੇ ਨਾਵਲ ਲਿਖੇ ਆ। ਮੈਂ ਕਹਿੰਦਾ ਜਿਹਨੇ ਕਿਸੇ ਨੇ ਪੜ੍ਹਨ ਦੀ ਆਦਤ ਪਾਉਣੀ ਹੋਵੇ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਪ੍ਰਸਿੱਧ ਨਾਵਲਕਾਰ ਨਾਨਕ ਸਿੰਘ ਤੋਂ ਕਰ ਸਕਦਾ ਵਾ। ਮੈਂ ਦੱਸਦਾ ਵੀ ਇੱਥੇ ਪ੍ਰਿੰਟਿੰਗ ਪ੍ਰੈਸ ਹੁੰਦੀ ਸੀ, ਉਹਦੇ ਕਿੱਲ ਕੁੱਲ ਹਜੇ ਬਾਕੀ ਆ। ਆ ਚਾਰ ਪ੍ਰਿੰਟਿੰਗ ਪ੍ਰੈਸਾਂ ਹੁੰਦੀਆਂ ਸੀ, ਉਹਦੇ ਕਿੱਲ ਹਜੇ ਵੀ ਲੱਗੇ ਹੋਏ ਆ। ਆਹ ਦੇਖੋ, ਇਹ ਕਿੱਥੇ ਹੁੰਦੀ ਸੀ ਪ੍ਰਿੰਟਿੰਗ ਪ੍ਰੈਸ?
ਇੱਕ ਕੁਝ ਨਿਸ਼ਾਨ ਇੱਧਰਲੇ ਪਾਸੇ ਬਚੇ ਨੇ, ਆਜੋ ਇੱਧਰਲੇ ਪਾਸੇ ਦੇਖ ਲਈਏ। ਆਹ ਆ ਰਿਹਾ ਜੀ ਸਹੀ, ਤੇ ਆਹ ਦੇਖੋ ਇੱਥੇ ਹੁੰਦੀ ਸੀਗੀ, ਆਹ ਥੰਮਲੇ ਉਸੇ ਵੇਲੇ ਦੇ ਬਚੇ ਲੱਗੇ ਹੋਏ ਨੇ। ਪਰ ਇਸੇ ਥਾਂ ਤੋਂ Preetlari ਮੈਗਜ਼ੀਨ ਛਪਦਾ ਹੁੰਦਾ ਸੀਗਾ। ਅੰਮ੍ਰਿਤਾ ਪ੍ਰੀਤਮ ਵੀ ਇੱਥੇ ਆ ਕੇ ਜਾਂਦੀ ਸੀ। ਮਤਲਬ ਯਾਰ ਜਿੰਨੇ ਚੋਟੀ ਦੇ ਸਾਹਿਤਕਾਰ ਹੋਏ ਆ, ਸ਼ਾਇਰ ਲੁਧਿਆਣਵੀ ਜਿਹਦੇ ਹਿੰਦੀ ਗੀਤ ਫੇਮਸ ਹੋਏ ਨੇ ਹਨਾ, ਲੁਧਿਆਣੇ ਨੂੰ ਸੰਬੰਧ ਰੱਖਦੇ ਸੀ, ਉਹ ਵੀ ਇੱਥੇ ਆ ਕੇ ਜਾਂਦੇ ਰਹੇ ਆ। ਇਹ ਗੱਲ ਹੈਗੀ ਆ ਉੱਨੀ ਸੌ ਅਠੱਤੀ ਦੀ। ਉੱਨੀ ਸੌ ਅਠੱਤੀ ਦੇ ਵਿੱਚ ਸ਼ੁਰੂ ਹੋਇਆ ਸੀ ਇਹ ਸਾਰਾ ਕੁਝ। ਤੁਹਾਨੂੰ ਵੱਡੀ ਗੱਲ ਹੋਰ ਦੱਸਦੇ ਆਂ ਵੀ ਤਕਰੀਬਨ ਮਈ ਉੱਨੀ ਸੌ ਬਿਆਲੀ ਦੇ ਵਿੱਚ ਜਵਾਹਰ ਲਾਲ ਨਹਿਰੂ ਵੀ ਇੱਥੇ ਆ ਕੇ ਗਿਆ ਸੀ। ਉਹਨੇ ਵੀ ਸਿਫਤ ਕੀਤੀ ਸੀ ਵੀ ਇਹ ਜਿਹਾ ਕੰਮ ਤਾਂ ਤੁਸੀਂ ਬਹੁਤ ਸਿਰੇ ਵਾਲਾ ਕੰਮ ਕਰਤਾ ਵੀ ਜਿਹੜਾ ਅੱਜ ਤੱਕ ਹੋਇਆ ਨਹੀਂਗਾ, ਵੀ ਜਿੱਥੇ ਮੁਹੱਬਤ ਦਾ ਸੰਦੇਸ਼ ਮਿਲਦਾ। ਇੱਥੇ ਮੈਂ ਦੱਸਦਾ ਵੀ ਸਭ ਤੋਂ ਪਹਿਲਾਂ ਇੱਥੇ ਕੋਠੀਆਂ ਬਣਾਈਆਂ ਗਈਆਂ। ਜਿੰਨੇ ਸਾਹਿਤਕਾਰ ਸੀ ਚੋਟੀ ਦੇ, ਉਹ ਇਹਨਾਂ ਨੇ ਆਪਦੇ ਆਪਦੇ ਥਾਂ ਪਲਾਟ ਦੇ ਵਿੱਚ ਕੋਠੀਆਂ ਬਣਾਉਣ ਦਾ ਸੁਪਨਾ ਦੇਖਿਆ ਵੀ ਇੱਥੇ ਆਪਾਂ ਇਕੱਠੇ ਰਿਹਾ ਕਰਾਂਗੇ। ਤੇ ਇੱਕ ਸਾਂਝੇ ਚੁੱਲ੍ਹੇ ਦਾ ਕਨਸੈਪਟ ਵੀ ਸੀ ਵੀ ਸਾਂਝਾ ਚੁੱਲ੍ਹਾ ਰੱਖਾਂਗੇ ਜਿੱਥੇ ਸਾਰੇ ਸਾਹਿਤਕਾਰ ਇੱਕੋ ਰਸੋਈ ਦਾ ਬਣਿਆ ਹੋਇਆ ਖਾਣਾ ਖਾਇਆ ਕਰਨਗੇ। ਪ੍ਰੀਤ ਨਗਰ ਦੇ ਨਾਲ ਫਾਇਦਾ ਕੀ ਹੋਣਾ ਸੀ ਕਿ ਜਿਹੜੇ ਨਵੇਂ ਸਾਹਿਤਕਾਰ ਆ ਉਹਨਾਂ ਨੂੰ ਨਵਾਂ ਸਿੱਖਣ ਦਾ ਮੌਕਾ ਮਿਲਿਆ ਕਰਨਾ ਸੀਗਾ। ਦੂਜੀ ਗੱਲ ਠੀਕ ਹੈ ਕਿ ਹਜੇ ਵੀ ਜਾਰੀ ਆ ਉਹ ਪਰੰਪਰਾ, ਪਰ ਉਦੋਂ ਬਾਅਦ ਜਦੋਂ ਆਜ਼ਾਦੀ ਦੀ ਵੰਡ, ਦੇਸ਼ ਦੀ ਵੰਡ ਹੋਈ ਤਾਂ ਉਹਦੇ ਨਾਲ ਨੁਕਸਾਨ ਬਹੁਤ ਹੋਇਆ। ਫੈਜ਼ ਅਹਿਮਦ ਫੈਜ਼ ਉਹ ਪਾਕਿਸਤਾਨ ਵਾਲੇ ਪਾਸੇ ਚਲੇ ਗਏ, ਮਤਲਬ ਚੋਟੀ ਦੇ ਸ਼ਾਇਰ ਕੁਝ ਉੱਧਰ ਚਲੇ ਗਏ, ਕੁਝ ਇੱਧਰ ਚਲੇ ਗਏ ਤੇ ਕੁਝ ਬੰਬੇ ਚਲੇ ਗਏ, ਹਨਾ। ਕਾਰਨ ਕੀ, ਜੇ ਭਾਰਤ ਆਜ਼ਾਦ ਨਾ ਹੁੰਦਾ ਤਾਂ ਜਿਹੜੀ ਬੰਬੇ ਦੇ ਵਿੱਚ ਬੰਬੇ ਦੇ ਬੰਬਈ ਦੇ ਵਿੱਚ ਫਿਲਮ ਇੰਡਸਟਰੀ ਆ ਉਹ ਲਾਹੌਰ ਦੇ ਵਿੱਚ ਹੋਣੀ ਸੀ, ਤੇ ਲਾਹੌਰ ਇੱਥੋਂ ਨੇੜੇ ਹੀ ਆ, ਕੋਈ ਦੂਰ ਨਹੀਂ ਪੈਂਦਾ। ਮਤਲਬ ਇਹ ਧੁਰ ਸੀ ਜਿੱਥੋਂ ਸਾਹਿਤਕਾਰਾਂ ਦੀ ਉਪਜ ਹੋਈ। ਤੇ ਇਹਦੀਆਂ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲ ਹੀ ਇਸ ਇਮਾਰਤ ਨੂੰ ਦੇਖਦੇ ਹਾਂ। ਦਰਸ਼ਕੋ ਦੇਖੋ ਵੀ ਆਹ ਨਿੱਕੀ ਨਿੱਕੀ ਇੱਟ ਦੇ ਤੇ ਚੂਨੇ ਦੇ ਨਾਲ ਬਣੀ ਹੋਈ ਇਮਾਰਤ ਆ, ਹੱਥ ਲਾਇਆਂ ਵੀ ਭੁਰ ਜੇ ਰਹੀ ਹੈ ਇਸ ਵਕਤ। ਪਰ ਆਹ ਜਿਹੜੇ ਕਿੱਲ ਲੱਗੇ ਹੋਏ ਆ, ਮੈਂ ਕਹਿੰਦਾ ਵੀ ਚੋਟੀ ਦੇ ਰਾਈਟਰ ਆਉਂਦੇ ਹੋਣਗੇ, ਕਹਿ ਦੇਣਗੇ ਭਾਈ ਇਹ ਸਾਡੀ ਆਹ ਨਜ਼ਮ ਛਾਪ ਦਿਓ, ਸਾਡੀ ਆਹ ਸ਼ਾਇਰੀ ਛਾਪ ਦਿਓ, ਹਨਾ। ਇਦਾਂ ਕਰਕੇ ਗੱਲਾਂ ਬਾਤਾਂ ਸਾਰੀਆਂ ਇੱਥੇ ਹੀ ਹੁੰਦੀਆਂ ਹੋਣਗੀਆਂ। ਉਹਨਾਂ ਵੇਲਿਆਂ ਦੀ ਪੁਰਾਣੀ ਫਿਟਿੰਗ ਹੋਈ ਆ, ਲੱਕੜ ਦੀ ਫਿਟਿੰਗ, ਹੁਣ ਤਾਂ ਪਲਾਸਟਿਕ ਦੀ ਆਉਣ ਲੱਗ ਗਈ ਨਾ, ਬਿਜਲੀ ਫਿਟਿੰਗ ਆ ਲੱਕੜ ਦੀ ਹੋਈ ਆ। ਪੁਰਾਣੇ ਪੁਰਾਣੇ ਛੋਟੇ ਛੋਟੇ ਨਿਸ਼ਾਨ ਪਏ ਆ। ਸ਼ਾਇਦ ਇਹ ਮੈਂ ਕਹਿੰਦਾ ਵੀ ਜੋ ਵੀ ਕਿਸੇ ਨੇ ਵੀ ਅੱਜ ਤੱਕ ਕੋਈ ਵੀ ਸਾਹਿਤਕ ਚੀਜ਼ ਇੱਕ ਅੱਧੀ ਵੀ ਪੜ੍ਹੀ ਆ ਤਾਂ ਉਹਨਾਂ ਲਈ ਇਹ ਵੀਡੀਓ ਕਮਾਲ ਦੀ ਹੋਊਗੀ, ਕਿਉਂਕਿ ਗੁਰਬਖਸ਼ ਸਿੰਘ Preetlari ਜੀ ਹੁਣੀ ਉਹ ਜਿਵੇਂ ਆਪਾਂ ਅੱਜ ਕੱਲ੍ਹ ਨਰਿੰਦਰ ਸਿੰਘ ਕਪੂਰ ਦੀਆਂ ਕਿਤਾਬਾਂ ਪੜ੍ਹਦੇ ਆ ਨਾ, ਉਸ ਸਮੇਂ ਪਹਿਲੀਆਂ ਦੇ ਵਿੱਚ ਲੋਕ ਗੁਰਬਖਸ਼ ਸਿੰਘ Preetlari ਪੜ੍ਹਦੇ ਹੁੰਦੇ ਸੀ। ਇੱਕ ਉਹਨਾਂ ਦੀ ਕਿਤਾਬ ਸੀ ਸਾਵੀਂ ਪੱਧਰੀ ਜ਼ਿੰਦਗੀ, ਉਹ 'ਚ ਜ਼ਿੰਦਗੀ ਜਿਉਣ ਦੇ ਕਈ ਤਰੀਕੇ ਦੱਸੇ ਸੀਗੇ, ਵਿਆਹ, ਮੌਤ, ਬਚਪਨ, ਜਵਾਨੀ, ਕਈ ਚੀਜ਼ਾਂ ਦੱਸੀਆਂ ਹੋਈਆਂ ਸੀਗੀਆਂ। ਤੇ ਇੱਕ ਇਹਨਾਂ ਦਾ ਕਥਨ ਬਹੁਤ ਪ੍ਰਸਿੱਧ ਸੀ ਜਿਹੜਾ ਦੁਨੀਆ 'ਚ ਉਹਨਾਂ ਨੂੰ ਬਹੁਤ ਵੱਡਾ ਨਾਮ ਕਰਦਾ। ਇੱਕ ਸੀਗਾ ਉਹਨਾਂ ਦਾ ਕਥਨ, ਪਿਆਰ ਕਬਜ਼ਾ ਨਹੀਂ ਪਹਿਚਾਣ ਹੈ। ਮਤਲਬ ਇਹ ਕਥਨ ਸੀ ਜਿਹੜਾ ਦੁਨੀਆ ਦੇ ਵਿੱਚ ਉਹਨਾਂ ਨੂੰ ਬਹੁਤ ਮਸ਼ਹੂਰ ਹੋ ਕਰ ਗਿਆ। ਇਹਨਾਂ ਨੂੰ ਜਿਹੜੀਆਂ ਇੱਥੇ ਕੋਠੀਆਂ ਬਣਾਉਣ ਦੀ ਗੱਲਾਂ ਉਹ ਪਰੇ ਹੁੰਦੀਆਂ ਸੀਗੀਆਂ, ਹੁਣ ਉਹਨਾਂ 'ਚ ਬਹੁਤੀਆਂ ਢਹਿ ਚੁੱਕੀਆਂ ਤੇ ਕੁਝ ਹੈਗੀਆਂ ਵੀ ਨੇ ਤੇ ਕੁਝ ਦੁਬਾਰੇ ਬਣੀਆਂ ਵੀ ਆ।
ਮੈਂ ਇਸੇ ਕਰਕੇ ਇਹ ਥਾਂ ਚੁਣਿਆ ਵੀਡੀਓ ਬਣਾਉਣ ਲਈ, ਕਿਉਂਕਿ ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਹੀ ਹੋਈ ਸੀ। ਦੂਜੀ ਗੱਲ ਦੱਸਦੇ ਹਾਂ ਵੀ ਇਹਨਾਂ ਵਿੱਚ ਸਭ ਤੋਂ ਪਹਿਲਾਂ ਕੋਠੀਆਂ ਬਣਾਉਣ ਦੇ ਵਿੱਚ ਗੁਰਬਖਸ਼ ਸਿੰਘ Preetlari, ਨਾਨਕ ਸਿੰਘ, ਬਲਰਾਜ ਸਾਹਨੀ, ਇਹਨਾਂ ਦਾ ਨਾਂ ਸ਼ਾਮਲ ਹੋਇਆ ਹੈਗਾ ਵਾ, ਜਿਹੜਾ ਇਹਨਾਂ ਦਾ ਅਕਸਰ ਨਾਂ ਆਉਂਦਾ ਵਾ ਵੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕੋਠੀਆਂ ਬਣਾਈਆਂ ਸੀ। ਇਸੇ ਤਰ੍ਹਾਂ ਇੱਕ ਫਿਲਮੀ ਕਲਾਕਾਰ ਸੀ ਬਲਰਾਜ ਸਾਹਨੀ, ਉਹਨਾਂ ਨੇ ਆਪਣੀ ਕੋਠੀ ਤਾਂ ਬਣਵਾ ਲਈ, ਕਹਿੰਦੇ ਆਉਣ ਤੋਂ ਤਕਰੀਬਨ ਕਿਹਾ ਜਾਂਦਾ ਵੀ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ। ਮੈਂ ਤੁਹਾਨੂੰ ਦੱਸਦਾ ਵੀ ਕਿਤੋਂ ਆਉਣਾ ਸੀ, ਕੋਠੀ ਬਣਾ ਲਈ ਉਹਨਾਂ ਨੇ, ਜਦੋਂ ਇੱਥੇ ਆਉਣਾ ਹੋਇਆ ਕਰਨਾ ਸੀ ਉਦੋਂ ਦੋ ਦਿਨ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਗਈ ਸੀ। ਬਲਰਾਜ ਸਾਹਨੀ ਫੇਮਸ ਐਕਟਰ ਸੀ। ਜਿਹੜਾ ਢੁੱਡੀਕੇ ਕਾਲਜ ਆ ਨਾ ਤੁਸੀਂ, ਉੱਥੇ ਇੱਕ ਸੈੱਲ ਲੱਗੀ ਹੋਈ ਆ, ਉਹਦੇ ਤੇ ਵੀ ਉਹਨਾਂ ਦਾ ਜ਼ਿਕਰ ਆ, ਕਿਉਂਕਿ ਉੱਥੇ ਵੀ ਉਹਨਾਂ ਨੇ ਕਾਫੀ ਦਾਨ ਦਿੱਤਾ ਸੀ। ਮੇਰੇ ਖਿਆਲ 'ਚ ਇੱਕ ਹਜ਼ਾਰ ਸੀ ਖਨੀ ਗਿਆਰਾਂ ਸੌ ਖਨੀ ਦਸ ਹਜ਼ਾਰ, ਕੁਛ ਇੱਦਾਂ ਦੀ ਰਕਮ ਉਹਨਾਂ ਨੇ ਉੱਥੇ ਵੀ ਦਾਨ ਕੀਤੀ ਸੀਗੀ। ਆਹ ਦੇਖੋ ਵੀ ਲਿਓੜ ਲੱਗੇ ਹੋਏ ਆ, ਮਿੱਟੀ ਨਾਲ ਲਿਪ ਪੋਚ ਕੇ ਬਣਾਇਆ ਸੀ ਉਸ ਸਮੇਂ ਬਾਹਰੋਂ ਬਾਹਰ। ਆਹ ਨਿੱਕੀਆਂ ਨਿੱਕੀਆਂ ਕੋਠੀਆਂ ਜਿਹੀਆਂ ਨਾ, ਰਸਾਲੇ ਮੈਗਜ਼ੀਨ ਵਗੈਰਾ ਇੱਥੇ ਹੀ ਰੱਖ ਦਿੰਦੇ ਹੋਣਗੇ। ਦੇਖੋ ਆਹ ਚੌੜੀਆਂ ਚੌੜੀਆਂ ਕੰਧਾਂ ਨੇ ਇੱਧਰਲੇ ਪਾਸੇ, ਆਹ ਦੇਖੋ ਤਕਰੀਬਨ ਤਿੰਨ ਤਿੰਨ ਫੁੱਟ ਦੀ ਚੌੜਾਈ ਆ ਇੱਥੇ, ਤਿੰਨ ਤਿੰਨ ਚਾਰ ਚਾਰ ਫੁੱਟ ਦੇ ਨੇੜੇ ਤੇ ਚੌੜੀਆਂ ਕੰਧਾਂ ਨੇ, ਠੰਡੀਆਂ ਰਹਿੰਦੀਆਂ ਸੀ, ਸੇਫ ਸੀ। ਪਰ ਇਹ ਜਿਹੜਾ ਸੀਗਾ ਆਰਡਰ ਬਾਰਡਰ, ਮੈਂ ਕਹਿੰਦਾ ਵੀ ਇੱਥੋਂ ਲਾਹੌਰ ਨੇੜੇ ਪੈਂਦਾ, ਕੰਡਿਆਲੀ ਤਾਰ ਵੀ ਨੇੜੇ ਪੈਂਦੀ ਆ, ਨੇੜੇ ਪੈਂਦੀ ਆ ਨਾ, ਜਿਹਦੇ ਕਰਕੇ ਇਹ ਓਨਾ ਪ੍ਰਫੁੱਲਤ ਨਹੀਂ ਹੋ ਸਕਿਆ ਜਿੰਨਾ ਚਾਹੀਦਾ ਸੀ। ਨਾਂ ਜ਼ਰੂਰ ਬਣਾਇਆ, ਗੁਰਬਖਸ਼ ਸਿੰਘ Preetlari ਦਾ ਨਾਂ ਬਹੁਤ ਵੱਡਾ ਸੀ, ਉਹਨਾਂ ਨੇ ਨਾਂ ਜ਼ਰੂਰ ਬਣਾਇਆ, ਪਰ ਉਹਦੇ ਨਾਲ ਜਿੰਨਾ ਉਹਨਾਂ ਦਾ ਸੁਪਨਾ ਵੱਡਾ ਸੀ ਨਾ, ਓਨਾ ਕਾਮਯਾਬ ਨਹੀਂ ਹੋ ਪਾਇਆ, ਕਿਉਂਕਿ ਸੰਤਾਲੀ ਆਈ, ਰਾਈਟਰ ਉੱਧਰ ਚਲੇ ਗਏ, ਉਸ ਤੋਂ ਬਾਅਦ ਚੁਰਾਸੀ ਆਈ, ਤਾਂ ਬਹੁਤ ਸਾਰਾ ਚੀਜ਼ਾਂ ਖਤਮ ਵੀ ਹੋ ਗਈਆਂ ਹਨਾ। ਲੋਕ ਡਰਦੇ ਮਾਰੇ ਇੱਥੇ ਆਉਣਾ ਬੰਦ ਕਰ ਕਰਤਾ ਉਹਨਾਂ ਨੇ। ਜ਼ਿਆਦਾਤਰ ਇੱਥੋਂ ਦੇ ਜਿਹੜੇ ਸ਼ਾਇਰ ਸੀ, ਲੇਖਕ ਸੀਗੇ, ਨਾਵਲਕਾਰ ਸੀ, ਉਹ ਸਾਰੇ ਦਿੱਲੀ ਵੱਲ ਚਲੇ ਗਏ, ਉੱਥੇ ਰਹਿਣ ਲੱਗ ਗਏ ਸੀ। ਆਪਾਂ ਹੁਣ ਤਾਂ ਵੀ ਜਾ ਕੇ ਆਵਾਂਗੇ, ਇੱਧਰਲੇ ਪਾਸੇ ਦੀ ਆ ਜਾਓ। ਪ੍ਰੀਤ ਨਗਰ ਨਾਲ ਨਾ ਪੰਜਾਬੀ ਰੰਗਮੰਚ ਨਾਲ ਜੁੜੀਆਂ ਵੀ ਕਈ ਸ਼ਖਸੀਅਤਾਂ ਸੀ, ਜਿਨ੍ਹਾਂ ਵਿੱਚ ਬੀਬੀ ਨੌਰਾ ਰਿਚਰਡ, ਕਰਤਾਰ ਸਿੰਘ ਦੁੱਗਲ, ਉਪਿੰਦਰ ਸਿੰਘ, ਇਹ ਚੀਜ਼ਾਂ ਇਹ ਰਾਈਟਰ ਸੀਗੇ ਉਸ ਸਮੇਂ ਜੁੜੇ ਹੋਏ। ਲੁਧਿਆਣਵੀ, ਸ਼ਾਇਰ ਲੁਧਿਆਣਵੀ ਵਰਗੇ, ਭੀਸ਼ਮ ਸ਼ਾਹਨੀ ਵਰਗੇ, ਅੰਮ੍ਰਿਤਾ ਪ੍ਰੀਤਮ, ਇਹ ਸ਼ਖਸੀਅਤਾਂ ਵੀ ਜੁੜੀਆਂ ਹੋਈਆਂ ਸੀਗੀਆਂ। ਇੱਕ ਹੋਰ ਛੱਤ ਆ, ਆਪਾਂ ਤਾਂ ਵੀ ਜਾ ਕੇ ਆਈਏ, ਨਾਲ ਦੀ ਨਾਲ ਇਸ ਚੀਜ਼ ਨੂੰ ਵੇਖਦੇ ਜਾਂਦੇ ਆ। ਆਜੋ ਤੁਰਿਆਓ ਜਿਹੜੇ ਸੀਗੇ ਆਪਣਾ, ਆਜੋ ਤਾਂ ਤੁਰਿਓ, ਆਪਾਂ ਤਾਂ ਹੋਰ ਵੀ ਗੱਲਾਂ ਬਾਤਾਂ ਕਰਨੀਆਂ ਆ। ਆ ਪਹਿਲਾਂ ਤਾਂ ਸੀਗੇ ਭਲਾ ਬਣਾ ਪਰ ਚੂਨੇ ਦੇ ਨਾਲ ਬਾਹਰੋਂ ਪਲਾਸਟਰ ਕੀਤਾ, ਪਰ ਚੂਨਾ ਲਹਿਣ ਤੋਂ ਬਾਅਦ ਉਹਦਾ ਮਿੱਟੀ ਦੇ ਨਾਲ ਲਿਪਾ ਪੋਚੀ ਕੀਤੀ ਗਈ ਹੈ ਇਹਦੀ। ਆਜੋ, ਮਜ਼ਬੂਤ ਆ ਪੌੜੀਆਂ ਵੀ ਹਜੇ ਤੱਕ ਵੀ। ਆਜੋ ਤੁਰਿਓ। ਓਹੋ, ਬਹੁਤ ਸੋਹਣਾ ਵੀ ਮਾਹੌਲ ਹੈ, ਲੈ ਬੱਲੇ ਬੱਲੇ। ਆਹ ਦੇਖੋ ਲਿਆ ਖੁੱਲ੍ਹ ਵਾਰਾ ਸੀਗਾ, ਕੱਲਾ ਉਨਾ ਹੀ ਥਾਂ ਨਹੀਂ ਸੀ, ਉੱਤਰਲੇ ਪਾਸੇ ਵੀ ਇਹ ਛੱਤ ਬਹੁਤ ਮਜ਼ਬੂਤ ਸੀ ਹਨਾ। ਆਹ ਦੇਖ ਸਕਦੇ ਹੋ ਪਿੱਲਰ ਉਸ ਸਮੇਂ ਦੇ। ਕਮਾਲ ਦੀਆਂ ਚੀਜ਼ਾਂ ਯਾਰ। ਪ੍ਰੀਤ ਜਦੋਂ ਅਸੀਂ ਐਮ ਏ ਕਰਦੇ ਹੁੰਦੇ ਸੀ ਪੰਜਾਬੀ ਦੀ, ਸਾਨੂੰ ਹੁੰਦੇ ਸੀ ਯਾਰ ਪ੍ਰੀਤ ਨਗਰ ਕਿੱਥੇ ਹੋਊਗਾ ਹਨਾ, ਤਾਂ ਬਹੁਤ ਸਵਾਲ ਜੇ ਮਨ 'ਚ ਹੁੰਦੇ ਸੀਗੇ। ਤੁਸੀਂ ਇਹ ਜਵਾਕਾਂ ਨੂੰ ਦਿਖਾ ਸਕਦੇ ਹੋ ਭਾਈ ਕਿੱਥੇ ਕਿਹੜੀ ਚੀਜ਼ ਆ ਤੁਹਾਨੂੰ ਸਾਹਮਣੇ।
ਆਹ ਖੇਲ ਜੀ ਬਣਾਈ ਹੋਈ ਆ, ਇਹ ਤਾਂ ਬਾਅਦ ਚ ਬਣਾਈ ਹੋਈ ਆ ਪਾਣੀ ਭਰਨ ਨੂੰ। ਇੱਧਰਲੇ ਪਾਸੇ ਵੀ ਦੇਖ ਲਈਏ। ਆਹ ਪੌ ਜਿਵੇਂ ਇੱਕ ਪੌੜੀ ਉੱਥੋਂ ਚੜ੍ਹ ਕੇ ਆਏ ਆਪਾਂ, ਉੱਥੋਂ ਹੀ ਸੇਮ ਉਦਾਂ ਹੀ ਇਹ ਥੱਲੇ ਜਾ ਰਹੀਆਂ ਨੇ। ਇੱਧਰਲੇ ਪਾਸੇ ਹੋ ਗਈਆਂ ਪੌੜੀਆਂ। ਆਪਾਂ ਚਾਰਾਂ ਪਾਸੇ ਚਾਰੇ ਪਾਸੇ ਘੁੰਮ ਕੇ ਦੇਖਦੇ ਹਾਂ ਇਸ ਵਕਤ। ਦਰਸ਼ਕੋ, ਗੁਰਬਖਸ਼ ਸਿੰਘ Preetlari ਦਾ ਜਨਮ ਨਾ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸਿਆਲਕੋਟ 'ਚ ਹੋਇਆ ਸੀ। ਉਹ ਵੀ ਕੋਈ ਦੂਰ ਨਹੀਂ ਗਾ, ਹੁਣ ਪਾਕਿਸਤਾਨ 'ਚ ਉੱਥੇ ਹੋਇਆ ਸੀ ਉਹਨਾਂ ਦਾ ਜਨਮ। ਤਾਂ ਦੂਜੀ ਗੱਲ ਦੱਸਦੇ ਵੀ ਉੱਨੀ ਸੌ ਸਤਾਰਾਂ ਦੇ ਵਿੱਚ ਉਹਨੇ ਰੁੜਕੀ ਤੋਂ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਸੀ। ਉਸ ਤੋਂ ਬਾਅਦ ਅਮਰੀਕਾ 'ਚ ਮਿਸ਼ੀਗਨ ਯੂਨੀਵਰਸਿਟੀ ਆ, ਉੱਥੋਂ ਉਹਨਾਂ ਨੇ ਇੱਕ ਡਿਗਰੀ ਕੀਤੀ ਸੀਗੀ। ਭਾਰਤੀ ਰੇਲਵੇ ਦੇ ਵਿੱਚ ਵੀ ਉਹਨਾਂ ਨੇ ਸੇਵਾਵਾਂ ਦਿੱਤੀਆਂ ਸੀ ਆਪਦੀਆਂ। ਇੱਥੋਂ ਮਾੜਾ ਜਿਹਾ ਗੋਪੀ ਵੀਰੇ ਵਿਊ ਦਿਖਾ ਦਿਓ ਵੀ ਇੱਥੋਂ ਮਤਲਬ ਆਹ ਸਾਰੀ ਬਿਲਡਿੰਗ ਤੁਹਾਨੂੰ ਨਜ਼ਰ ਆ ਰਹੀ ਆ। ਦੇਖੋ ਵੀ ਇਸ ਖਾਸ ਖੂਬਸੂਰਤ ਇਮਾਰਤ ਆ ਯਾਰ। ਕਿੰਨੇ ਯਾਰ ਚੋਟੀ ਦੇ ਰਾਜੇ ਹੋ ਹੋ ਚਲੇ ਗਏ ਯਾਰ, ਆਹ ਇਮਾਰਤ ਉਹਨਾਂ ਦੀਆਂ ਸਹੀ ਸਲਾਮਤ ਪਈਆਂ, ਦੇਖੋ ਲੈ। ਹੈਂ, ਠੀਕ ਆ ਕਿ ਆਪਣੇ ਲੋਕਾਂ ਨੇ ਖਰਾਬ ਕਰਤੀਆਂ, ਪਰ ਇਮਾਰਤ ਬਣਾਉਣ ਖਣੋਂ ਤਾਂ ਕਸਰ ਕੋਈ ਨਹੀਂ ਛੱਡੀ ਸੀ। ਇੰਨੀ ਖੂਬਸੂਰਤ ਇਮਾਰਤ ਬਣਾਈ ਗਈ ਆ ਜਿਹੜੀ ਹਜੇ ਤੱਕ ਵੀ ਚੱਲ ਰਹੀ ਆ। ਗੱਲ ਕਰੀਏ ਗੁਰਬਖਸ਼ ਸਿੰਘ Preetlari ਦੀ, ਇਹਨਾਂ ਦੀਆਂ ਰਚਨਾਵਾਂ ਵੀ ਸੀ ਪ੍ਰੀਤ ਨਗਰ, ਸਾਵੀਂ ਪੱਧਰੀ ਜ਼ਿੰਦਗੀ, ਮੰਜ਼ਿਲ ਦਿਸ ਪਈ, ਮੇਰੀਆਂ ਅਭੁੱਲ ਯਾਦਾਂ, ਇਹ ਉਹਨਾਂ ਦੀਆਂ ਰਚਨਾਵਾਂ ਸੀ। ਇਸ ਤੋਂ ਬਿਨਾਂ ਹੋਰ ਵੀ ਕਾਫੀ ਰਚਨਾਵਾਂ ਸੀਗੀਆਂ। ਵਾਰਤਕ ਦੇ ਵਿੱਚ ਬਹੁਤ ਵੱਡਾ ਨਾਂ, ਵਾਰਤਕ ਬਹੁਤ ਚੰਗੀ ਲਿਖੀ ਸੀ ਉਹਨਾਂ ਨੇ। ਆਜੋ, ਧਨੀ ਰਾਮ ਚਾਤ੍ਰਿਕ ਵਰਗਿਆਂ ਦਾ ਵੀ ਇੱਥੇ ਡੇਰਾ ਹੁੰਦਾ ਸੀ, ਅਕਸਰ ਇੱਥੇ ਉਹ ਆਇਆ ਜਾਇਆ ਕਰਦੇ ਹੁੰਦੇ ਸੀ। ਆਪਾਂ ਇੱਧਰ ਉੱਤੇ ਹੋਰ ਪੌੜੀਆਂ ਚੜ੍ਹਦੇ ਹਾਂ, ਸਿਰੇ ਤੇ ਜਾ ਕੇ ਆਉਂਦੇ ਹਾਂ ਫਿਰ ਅੱਜ। ਆਜੋ, ਆਹੋ ਬੱਲੇ ਬੱਲੇ। ਦਰਸ਼ਕੋ, ਆਪ ਉੱਤੇ ਜਮਾ ਛੱਤ ਤੇ ਆ ਗਏ ਹਾਂ ਇਸ ਵਕਤ। ਆਹ ਇਸ ਕਿਸਮ ਦੇ ਉੱਤੇ ਕੋਠੀਆਂ ਜਿਹੀਆਂ ਬਣੀਆਂ ਹੋਈਆਂ ਨੇ, ਨਿੱਕੀਆਂ ਨਿੱਕੀਆਂ ਜਿਹੀਆਂ ਬਣੀਆਂ ਕੋਠੀਆਂ ਹਨਾ। ਆਹ ਆਕਾਰ ਆ, ਕੋਨ ਆਕਾਰ ਜਿਹਾ ਦਿੱਤਾ ਹੋਇਆ ਵਾ। ਮਤਲਬ ਇੱਥੇ ਧਨੀ ਰਾਮ ਚਾਤ੍ਰਿਕ, ਬਲਵੰਤ ਗਾਰਗੀ, ਬਲਵੰਤ ਗਾਰਗੀ ਤੇ ਵੀ ਆਪਾਂ ਇੱਕ ਸਪੈਸ਼ਲ ਵੀਡੀਓ ਕੀਤੀ ਸੀ, ਜਿੱਥੇ ਉਹਨਾਂ ਸਹਿਣੇ 'ਚ ਜਨਮ ਹੋਇਆ ਸੀਗਾ, ਉਹ ਥਾਂ ਹਜੇ ਵੀ ਕੋਠੀ ਇੱਕ ਨਹਿਰੀ ਕੋਠੀ ਉਵੇਂ ਪਈ ਆ। ਉਹਨਾਂ ਬਾਰੇ ਵੀ ਡਿਟੇਲ 'ਚ ਜਾਣਕਾਰੀ ਆਪਾਂ ਵੀਡੀਓ ਬਣਾਈ ਹੋਈ ਆ। ਬਲਵੰਤ ਗਾਰਗੀ ਨਾਟਕਕਾਰ ਸੀ ਬਹੁਤ ਪ੍ਰਸਿੱਧ, ਲੋਹਾ ਕੁੱਟ, ਸੈੱਲ ਪੱਥਰ ਤੇ ਉਹ ਤੋਂ ਬਾਅਦ ਇੱਕ ਕੱਕਾ ਰੇਤਾ, ਇਹ ਨਾਵਲ ਸੀਗਾ ਤੇ ਉਹਨਾਂ ਦੀ ਸਵੈ ਜੀਵਨੀ ਸੀਗੀ ਨੰਗੀ ਧੁੱਪ। ਇਹ ਕਮਾਲ ਦੀਆਂ ਰਚਨਾਵਾਂ ਨੇ, ਕਦੇ ਲਾਜ਼ਮੀ ਪੜ੍ਹਿਓ ਹਨਾ, ਸੁਣਿਓ। ਇੱਕ ਮੈਂ ਦਿਖਾਦਾ, ਹੁਣ ਨਵਾਂ ਇੱਕ ਆਡੀਟੋਰੀਅਮ ਬਣਾਇਆ ਗਿਆ ਵਾ ਜਿੱਥੇ ਹਜੇ ਵੀ ਨਾਟਕ ਖੇਡੇ ਜਾਂਦੇ ਆ। ਉਹ ਸਾਹਮਣੇ ਇਮਾਰਤ ਦਿਸ ਰਹੀ ਹੋਊਗੀ ਤੁਹਾਨੂੰ, ਜ਼ੂਮ ਕਰਕੇ ਦਿਖਾ ਦਿਓ। ਉੱਥੇ ਹਜੇ ਵੀ ਮਤਲਬ ਇਮਾਰਤ ਹੈਗੀ ਉਸ ਸਮੇਂ ਦੀ। ਤੇ ਉਹਨਾਂ ਦੇ ਦੱਸਦੇ ਉਹਨਾਂ ਦੇ ਪਰਿਵਾਰ ਦੇ ਜੀ ਵੀ ਹੈਗੇ ਨੇ। ਪੂਨਮ ਜੀ ਮੇਰੇ ਖਿਆਲ 'ਚ ਮੈਗਜ਼ੀਨ ਵੀ Preetlari ਨੂੰ ਚਲਾਉਂਦੇ ਨੇ, ਇਸ ਵਕਤ ਵੀ ਚਲਾਉਂਦੇ ਨੇ ਉਹ। ਉਹ ਲਗਾਤਾਰ ਨਿਰੰਤਰ ਜਾਰੀ, ਮਹੀਨੇ ਬਾਅਦ ਨਿਕਲਦਾ ਉਹ। ਮਤਲਬ ਇਸ ਕਿਸਮ ਦਾ। ਇੱਧਰਲੇ ਪਾਸੇ ਕੀ ਹੋਊਗਾ, ਦੇਖਿਆ ਆਵਾਂ ਮਾੜਾ ਜਿਹਾ। ਇੱਧਰ ਦੇਖੀਏ, ਨਹੀਂ ਇਹ ਕੁਛ ਸਮਝ ਨਹੀਂ ਆਈ ਚੀਜ਼ ਕੀ ਚੀਜ਼ ਹੋ ਸਕਦੀ ਆ। ਗੁੱਪੀ ਵੀਰੇ ਲੈ ਕੇ ਆਇਓ, ਸ਼ਾਇਦ ਕੋਈ ਵਾਸ਼ਰੂਮ ਤਾਂ ਨਹੀਂ ਲੱਗਦਾ, ਰਸੋਈ ਹੋ ਸਕਦੀ ਆ, ਕਿਉਂਕਿ ਇੱਥੋਂ ਆਹ ਚੀਜ਼ ਨਿੱਕਾ ਦਿੱਤਾ ਹਨਾ, ਇੱਕ ਆਹ ਚੀਜ਼ ਦਿੱਤੀ ਹੋਈ ਆ ਕੁਛ ਰੱਖਣ ਨੂੰ ਆ, ਚੁੱਲ੍ਹਾ ਜਿਹੇ ਵਾਂਗੂ ਕੁਛ ਬਣਾਇਆ ਹੋ ਸਕਦਾ, ਹੋ ਸਕਦਾ ਖਾਣ ਪੀਣ ਦਾ ਸਮਾਨ ਤੇ ਕੁਛ ਪਾਣੀ ਬਾਹਰ ਕੱਢਣ ਨੂੰ ਆਹ ਆਹ ਨਿੱਕੀ ਨਿੱਕੀ ਵੱਟ ਬਣਾਈ ਹੋਈ ਆ। ਹਾਂ ਦੇਖੋ, ਇੱਥੋਂ ਪਾਣੀ ਨਿਕਲ ਸਕਦਾ ਸੀਗਾ, ਇੱਥੋਂ ਪਾਣੀ ਨਿਕਲ ਸਕਦਾ ਸੀ। ਤੇ ਆਹ ਦੇਖੋ ਯਾਰ, ਕਿਨਾਰੀ ਕਿੱਡੀ ਮਜ਼ਬੂਤ ਦਿੱਤੀ ਆਹ, ਫਿਰ ਉੱਥੋਂ ਹੀ ਪਾਣੀ ਚੱਲ ਕੇ, ਗੋਪੀ ਵੀਰੇ ਆਇਓ, ਇੱਥੋਂ ਦੀ ਆ ਜਾਂਦਾ ਸੀ। ਆ ਨਾਲ ਦੀ ਨਾਲ ਕਿਨਾਰੀ ਇੱਥੋਂ ਇਹਦੇ ਥੱਲੇ ਦੀ ਕ੍ਰਾਸ ਹੋ ਕੇ ਇੱਥੋਂ ਦੀ ਪਾਣੀ ਉਹ ਪਨਾਲੇ ਥਾਂ ਦੇ। ਪਨਾਲਾ ਦੇਖੋ ਕਿੱਡਾ ਸੋਹਣਾ ਬਣਾਇਆ ਹੋਇਆ ਹੈ, ਸਿਰਾ ਕੀਤਾ ਪਿਆ ਵਾ। ਇਹ ਸੀ ਮਤਲਬ ਪ੍ਰੀਤ ਨਗਰ ਦੀ ਸਭ ਤੋਂ ਪਹਿਲਾਂ ਜਿਹੜੀ ਪ੍ਰਿੰਟਿੰਗ ਮਸ਼ੀਨ ਹੁੰਦੀ ਸੀ। ਗੁਰਦੇਵ ਬਾਈ ਸਾਨੂੰ ਇੱਥੇ ਲੈ ਕੇ ਆਇਆ ਵਾ। ਜਾਣਕਾਰੀ ਸੀਗੀ ਸਾਨੂੰ ਵੀ ਇੱਥੇ ਚੀਜ਼ ਹੈਗੀ ਆ, ਪਰ ਇੰਨਾ ਨਹੀਂ ਸੀ ਪਤਾ ਕਿਉਂਕਿ ਰਾਹ ਬਹੁਤ ਵਿੰਗਾ ਟੇਢਾ ਜਿਹਾ ਸੀਗਾ। ਸਾਨੂੰ ਰਾਹ ਤੋਂ ਗੱਲ ਯਾਦ ਆਈ, ਇਦੋਂ ਚੰਗੇ ਰਾਹ ਕਿਸੇ ਸਮੇਂ ਪਹਿਲੀਆਂ ਦੇ ਵਿੱਚ ਬਹੁਤ ਵਧੀਆ ਹੁੰਦੇ ਸੀ। ਉੱਨੀ ਸੌ ਅਠੱਤੀ ਦੇ ਵਿੱਚ ਵੀ ਕਹਿੰਦੇ ਇੱਥੇ ਪੱਕੀ ਸੜਕ ਆਉਂਦੀ ਸੀ, ਕਿਉਂਕਿ ਗੁਰਬਖਸ਼ ਸਿੰਘ Preetlari ਆਪ ਪੜ੍ਹੇ ਲਿਖੇ ਬਹੁਤ ਸੀ। ਜਵਾਹਰ ਲਾਲ ਨਹਿਰੂ ਵਰਗੇ ਜਦੋਂ ਇੱਥੇ ਆ ਗਏ ਹੋਣ ਤਾਂ ਉਹ ਗੱਲ ਵੱਡੀ ਹੋਈ। ਹਜੇ ਤਾਂ ਉਦੋਂ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣਿਆ ਨਹੀਂ ਸੀ। ਉੱਨੀ ਸੌ ਬਿਆਲੀ ਦੀ ਗੱਲ ਆ, ਇੱਕੀ ਮਈ ਇੱਕੀ ਮਈ ਉੱਨੀ ਸੌ ਬਿਆਲੀ ਦੀ ਗੱਲ ਆ ਜਦੋਂ ਜਵਾਹਰ ਲਾਲ ਨਹਿਰੂ ਇੱਥੇ ਆ ਕੇ ਗਿਆ, ਕਿਉਂਕਿ ਇਸ ਇਸ ਚੀਜ਼ ਪਲੇਟਫਾਰਮ ਨੂੰ ਦੇਖ ਕੇ ਜਵਾਹਰ ਲਾਲ ਨਹਿਰੂ ਵੀ ਬਹੁਤ ਖੁਸ਼ ਹੋਇਆ ਸੀ। ਆਜੋ ਹੁਣ ਮਾੜਾ ਜਿਹਾ ਆਪਾਂ ਥੱਲੇ ਜਾਏਗੀ। ਤੇ ਦਰਸ਼ਕੋ ਆਜੋ ਹੁਣ ਥੱਲੇ ਚੱਲ ਗਏ। ਤੇ ਜੋ Preetlari ਜੀ ਨਾ ਜੋਬ ਸੀ ਜਿਹੜੀ ਉੱਨੀ ਸੌ ਪੱਚੀ ਤੋਂ ਇਕੱਤੀ ਤੱਕ ਰੇਲਵੇ 'ਚ ਕੀਤੀ। ਇੱਕ ਨਾ ਅੰਗਰੇਜ਼ੀ ਦੇ ਰਾਈਟਰ ਹੋਏ ਆ ਮੁਲਕ ਰਾਜ ਆਨੰਦ, ਉਹ ਕਹਿੰਦੇ ਵੀ ਰਵਿੰਦਰਨਾਥ ਟੈਗੋਰ ਦੇ ਚਾਰ ਵਾਰਸਾਂ ਦੇ ਵਿੱਚੋਂ ਕਹਿੰਦੇ ਵੀ ਚੌਥਾ ਵਾਰਸ ਗੁਰਬਖਸ਼ ਸਿੰਘ Preetlari ਜੀ ਆ ਜਿਹੜੇ ਉਹਨਾਂ ਦੇ ਰਾਹ ਦੇ ਉੱਤੇ ਚੱਲੇ। ਮਤਲਬ ਏਡਾ ਵੱਡਾ ਇਹਨਾਂ ਨੂੰ ਮਾਣ ਪ੍ਰਾਪਤ ਸੀ, ਪੰਜਾਬੀ ਸਾਹਿਤ ਦੇ ਵਿੱਚ ਵੀ ਮਾਣ ਸੀ। ਪਤਾ ਨਹੀਂ ਕਿੰਨੀਆਂ ਹੀ ਪੀ ਐਚ ਡੀਆਂ ਇਹਨਾਂ ਤੇ ਹੋ ਗਈਆਂ ਹੋਣਗੀਆਂ ਹਨਾ। ਆਪ ਆਪਾਂ ਫਿਰ ਆ ਗਏ ਆ ਇਸ ਇਮਾਰਤ 'ਚ, ਹਾਲ ਸ਼ਾਹੀ ਠਾਠ ਬਾਠ ਨਾਲ ਬਣੀ ਹੋਈ ਇਮਾਰਤ ਆ। ਅੱਜ ਆਪਾਂ ਬਾਦਸ਼ਾਹਾਂ ਦੀ ਗੱਲ ਘੱਟ ਕਰਾਂਗੇ ਕਿਉਂਕਿ ਬਾਦਸ਼ਾਹਾਂ ਦੀਆਂ ਗੱਲਾਂ ਆਪਾਂ ਪਹਿਲਾਂ ਵੀ ਬਹੁਤ ਕੀਤੀਆਂ। ਇਹ ਦੇਖੋ ਕਿੱਡਾ ਸੋਹਣਾ ਵਿਊ ਨਜ਼ਰ ਆ ਰਿਹਾ ਹੈ, ਕਮਾਲ ਕਿ ਨਹੀਂ, ਸਿਰਾ ਗੱਲਬਾਤ ਆ। ਦੂਜੀ ਗੱਲ ਦੱਸਦੇ ਆਂ ਵੀ ਗੁਰਬਖਸ਼ ਸਿੰਘ Preetlari ਜੀ ਉੱਨੀ ਸੌ ਸਤੱਤਰ ਦੇ ਵਿੱਚ ਮੇਰੇ ਖਿਆਲ 'ਚ ਪੀ ਜੀ ਆਈ ਦੇ ਵਿੱਚ ਹੀ ਅਲਵਿਦਾ ਸੰਸਾਰ ਨੂੰ ਆ ਗਏ ਸੀ, ਪਰ ਉਹਨਾਂ ਦੀਆਂ ਪ੍ਰਾਪਤੀਆਂ ਹਜੇ ਤੱਕ ਵੀ ਸਾਡੇ ਵਿੱਚ ਨੇ ਹਨਾ। ਸ ਉਹਨਾਂ ਦੀਆਂ ਕਿਤਾਬਾਂ ਜੇ ਉਹ ਮੁਹੱਬਤ ਕਰਦੇ ਹੋ ਤਾਂ ਲਾਜ਼ਮੀ ਸਾਹਿਤ ਨੂੰ, ਤਾਂ ਇੱਕ ਦੋ ਕਿਤਾਬਾਂ ਲਾਜ਼ਮੀ ਉਹਨਾਂ ਦੀਆਂ ਪੜ੍ਹਿਓ ਹਨਾ ਤੁਸੀਂ। ਇੱਕ ਫੈਜ਼ ਅਹਿਮਦ ਫੈਜ਼ ਬਹੁਤ ਤਕੜਾ ਕ੍ਰਾਂਤੀਕਾਰੀ ਕਿਸਮ ਦਾ ਸ਼ਾਇਰ ਹੋਇਆ ਵਾ, ਜਿਨ੍ਹਾਂ ਦੀ ਇੱਕ ਬਹੁਤ ਹੀ ਪ੍ਰਸਿੱਧ ਮੈਨੂੰ ਸ਼ਾਇਰੀ ਯਾਦ ਹੈ ਇੱਕ, ਮਤਾਏ ਲੌਹ ਕਲਮ ਛਿਨ ਗਈ ਤੋ ਕਿਆ ਗਮ ਹੈ, ਖੂਨੇ ਦਿਲ ਮੇ ਡਬੋਲੀ ਹੈ ਉਂਗਲੀਆਂ ਮੈਨੇ। ਮਤਲਬ ਵੀ ਜੇ ਤੋਂ ਕਲਮ ਛਿਨ ਗਈ ਤਾਂ ਕੋਈ ਗੱਲ ਨਹੀਂ, ਮੈਂ ਆਪਦੇ ਦਿਲ ਦੇ ਵਿੱਚ ਹੀ ਆਪਦੀਆਂ ਉਂਗਲਾਂ ਨੂੰ ਡੁਬੋ ਕੇ ਇਬਾਰਤ ਲਿਖ ਦਿਆਂਗਾ, ਮਤਲਬ ਇਤਿਹਾਸ ਲਿਖ ਦਿਆਂਗਾ। ਮਤਲਬ ਇਹੋ ਜਿਹੇ ਕ੍ਰਾਂਤੀਕਾਰੀ ਸ਼ਾਇਰ ਵੀ ਇੱਥੇ ਹੋਏ ਆ ਜਿਹੜੇ ਇਸ ਪਾਕਿਸਤਾਨ ਦੇ ਵਿੱਚ ਵੀ ਰਹਿ ਕੇ ਕ੍ਰਾਂਤੀਕਾਰੀ ਨਜ਼ਮਾਂ ਲਿਖਦੇ ਰਹੇ ਆ, ਬਗਾਵਤਾਂ ਕਰਦੇ ਰਹੇ ਆ। ਇਸ ਤੋਂ ਬਿਨਾਂ ਇੱਕ ਹੋਰ ਵੀ ਸ਼ਾਇਰ, ਉਹਨਾਂ ਦਾ ਸ਼ਾਇਰੀ ਉਹਨਾਂ ਦੀ ਬਹੁਤ ਤਕੜੀ ਸੀਗੀ। ਗੋਪੀ ਵੀਰ ਇੱਧਰ ਨੂੰ ਦਿਖਾਈ ਜਾਏ ਨਾਲ ਦੀ ਨਾਲ।
ਵੀ ਇੱਥੋਂ ਇਸ ਕਿਸਮ ਦਾ ਵਿਊ ਦਿਸਦਾ ਰਿਹਾ ਵਾ। ਇਸ ਤੋਂ ਬਿਨਾਂ ਉਹਨਾਂ ਸੀਗਾ, ਐ ਖਾਕ ਨਸ਼ੀਨੋ ਉੱਠ ਬੈਠੋ ਉਹ ਵਕਤ ਕਰੀਬ ਆ ਪਹੁੰਚਾ ਹੈ, ਜਬ ਤਖਤ ਗਿਰਾਏ ਜਾਏਂਗੇ ਜਬ ਤਾਜ ਉਛਾਲੇ ਜਾਏਂਗੇ। ਮਤਲਬ ਇਹੋ ਜਿਹੀਆਂ ਸ਼ਾਇਰੀਆਂ ਲਿਖਦੇ ਹੁੰਦੇ ਸੀਗੇ। ਇਸ ਤੋਂ ਬਿਨਾਂ ਬੋਲੇ ਸੇ ਮੁਸਕਰਾ ਤੋ ਦੀਏ ਉਹ ਆਜ ਫੈਜ਼, ਮਤ ਪੁੱਛ ਵਲਵਲੇ ਦਿਲੇ ਨਾਕਾਰ ਦਾ ਕਾਰ ਕੇ। ਮਤਲਬ ਨਕਾਰ ਦਾ ਕਾਰ ਹੁੰਦਾ ਵਾ ਅਨੁਭਵਹੀਨ, ਮਤਲਬ ਇਸ ਕਿਸਮ ਦੀ ਸ਼ਾਇਰੀ ਉਹ ਲਿਖਦੇ ਹੁੰਦੇ ਸੀ। ਪਿਆਰ ਮੁਹੱਬਤ ਵਿੱਚ ਵੀ ਉਹ ਕ੍ਰਾਂਤੀਕਾਰੀਪਣ ਰੱਖਦੇ ਹੁੰਦੇ ਸੀਗੇ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਾਂਗੇ। ਤੇ ਇੱਕ ਮੈਂ ਦੋ ਤਿੰਨ ਚੀਜ਼ਾਂ ਦਿਖਾ ਦਿਆਂ ਵੀ ਇੱਥੇ ਇੱਕ ਤਲਾਅ ਜਿਹਾ ਬਣਿਆ ਹੋਇਆ, ਉਹ ਵੀ ਪੁਰਾਣਾ ਹੀ ਬਣਿਆ ਹੋਇਆ ਵਾ ਜਿਹੜਾ ਇੱਥੇ ਹੈਗਾ। ਤੇ ਇਸ ਤੋਂ ਬਿਨਾਂ ਇੱਕ ਪਰਲੇ ਪਾਸੇ ਇੱਕ ਹੋਰ ਇਮਾਰਤ ਖੰਡਰ ਆ ਨਿੱਕੀ ਜੀ, ਇੱਕ ਦੋ ਬੁਰਜ ਬਣੇ ਹੋਏ ਆ, ਉਹ ਇਸ ਵਕਤ ਤੁਹਾਡੀ ਸਕਰੀਨ ਤੇ ਦਿਖਾ ਦਿਆਂਗੇ। ਪਰ ਮੇਨ ਇਮਾਰਤ ਆ ਜਿਹੜੀ ਉਹ ਫਿਲਹਾਲ ਇਹ ਸੀ ਜਿਹੜੀ ਉਸ ਸਮੇਂ ਪ੍ਰੀਤਨਗਰ ਦੇ ਵੇਲੇ ਬਣਾਈ ਗਈ ਸੀ। ਮਿਹਰਬਾਨੀ, ਧੰਨਵਾਦ।